ਕੱਟ ਰਿਹਾ ਸੀ ਇਹ ਕੈਦੀ। ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਅੱਗੇ ਤੋਰਦਿਆਂ ਨਸ਼ਾ ਤਸਕਰਾਂ ਦੀ ਕੀਤੀ ਵੱਡੀ ਕਾਰਵਾਈ। ਹੁਸ਼ਿਆਰਪੁਰ ਦੇ ਬਲਾਕ ਟਾਂਡਾ 'ਚ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੰਡੀਗੜ੍ਹ ਕਲੋਨੀ 'ਚ ਕਮਲੇਸ਼ ਰਾਣੀ, ਜੋ ਕਾਫੀ ਸਾਲਾਂ ਤੋਂ ਨਜਾਇਜ਼ ਨਸ਼ੇ ਦੀ ਸਪਲਾਈ ਕਰਦੀ ਸੀ, ਇਹਨਾਂ ਦੇ ਪਰਿਵਾਰ ਤੇ ਸੈਂਤੀ ਪਰਚੇ ਦਰਜ ਕੀਤੇ ਗਏ ਨੇ। ਪੁਲਿਸ ਪ੍ਰਸ਼ਾਸਨ ਨੇ ਦੱਸਿਆ ਹੈ ਕਿ ਇਹਨਾਂ ਵੱਲੋਂ ਇਹ ਸਾਰਾ ਪਰਿਵਾਰ ਹੀ ਨਸ਼ੇ ਦੀ ਸਪਲਾਈ ਕਰਦਾ ਸੀ। ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਹੁਣ ਇਹਨਾਂ ਦੇ ਨਜਾਇਜ਼ ਪਾਰਟੀਆਂ ਨੂੰ ਡੱਕ ਕੇ ਵੱਡੀ ਕਾਰਵਾਈ ਕੀਤੀ ਹੈ।
ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਸ ਕੜੀ ਤਹਿਤ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਦੇ ਵਿੱਚ ਅੱਜ ਪੁਲਿਸ ਅਧਿਕਾਰੀ ਪਹੁੰਚੇ ਨੇ, ਕਿਉਂਕਿ ਇਹ ਜਿਹੜਾ ਏਰੀਆ ਹੈ ਕਾਫੀ ਸੰਵੇਦਨਸ਼ੀਲ ਇਲਾਕਾ ਹੈ। ਵੱਡੀ ਮਾਤਰਾ ਵਿੱਚ ਇੱਥੋਂ ਨਸ਼ੇ ਦੀ ਸਪਲਾਈ ਹੁੰਦੀ ਸੀਗੀ ਅਤੇ ਇਹਨਾਂ ਲੋਕਾਂ ਤੇ ਪੁਲਿਸ ਪ੍ਰਸ਼ਾਸਨ ਨੇ ਕਾਫੀ ਹੁਣ ਪਰਚੇ ਵੀ ਦਿੱਤੇ ਗਏ ਹਨ। ਇਹ ਜੋ ਲੋਕ ਆ ਸਾਰੇ ਹੁਣ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਹਨ। ਸਾਡੇ ਨਾਲ ਜ਼ਿਲ੍ਹੇ ਦੇ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਹੈ ਸਾਰਾ ਮਾਮਲਾ ਹੈ?
ਇਹਦੇ ਵਿੱਚ ਜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਛੇੜੀ ਮੁਹਿੰਮ ਦੇ ਤਹਿਤ ਜਿਹੜਾ ਮਾਨਯੋਗ ਮੁੱਖ ਮੰਤਰੀ ਨਿਰਦੇਸ਼ਾਂ ਔਰ ਸ਼੍ਰੀ ਸੰਦੀਪ ਮਲਿਕ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਦੀ ਅ, ਨਿਰਦੇਸ਼ਾਂ ਤਹਿਤ ਅੱਜ ਜਿਹੜੀ ਇਹੋ ਕਾਰਵਾਈ ਕਰ ਰਹੇ ਹਾਂ। ਅਸੀਂ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਕਾਰਵਾਈਆਂ ਕੀਤੀਆਂ ਹੈ ਇਸ ਲੜੀ ਦੇ ਤਹਿਤ, ਜਿਹੜੀ ਅੱਜ ਮੇਰੇ ਨਾਲ ਡੀਐਸਪੀ ਟਾਂਡਾ ਸ਼੍ਰੀ ਦਵਿੰਦਰਜੀਤ ਸਿੰਘ, ਐਸਐਚਓ ਸ਼੍ਰੀ ਅ, ਨਾਗਰਾ ਜੀ ਔਰ ਈਓ ਸਾਹਿਬ ਔਰ ਸਾਡੇ ਜਿਹੜੇ ਹੈਗੇ ਆ ਸਿਵਲ ਪ੍ਰਸ਼ਾਸਨ ਤੋਂ ਜਿਹੜੇ ਹੈਗੇ ਆ ਨਾਇਬ ਤਹਿਸੀਲਦਾਰ ਸਾਹਿਬ ਵੀ ਆ- ਹਾਜ਼ਰ ਆਏ ਆ ਤੇ ਵੱਖ-ਵੱਖ ਬਹੁਤ ਸਾਰੇ ਡਿਪਾਰਟਮੈਂਟਾਂ ਦੇ ਬੰਦੇ ਹਾਜ਼ਰ ਆਏ ਆ। ਬੇਸਿਕਲੀ ਕੀ ਆ ਵੀ ਇਹਨਾਂ ਇਸ ਲੇਡੀ ਕਮਲੇਸ਼ ਏਲੀਅਸ ਰਾਣੀ ਦੇ ਉੱਤੇ ਸੋਲਾਂ ਮੁਕੱਦਮੇ ਜਿਹੜੇ ਆਪਣੇ ਦਰਜ ਆ, ਜਿਹਦੇ ਵਿੱਚੋਂ ਛੇ ਦੇ ਵਿੱਚ ਮੁਕੱਦਮਿਆਂ ਵਿੱਚ ਇਹ ਸਜ਼ਾ ਜਾਬਤਾ ਤੇ ਹੁਣ ਵੀ ਜਿਹੜੀ ਜੇਲ੍ਹ ਦੇ ਵਿੱਚ ਬੰਦ ਆ, ਔਰ ਅ, ਗਿਆਰਾਂ ਇਹਦੇ ਹਸਬੈਂਡ ਦੇ ਤੇ ਪੰਜ ਇਹਦੇ ਲੜਕੇ ਦੇ ਤੇ ਚਾਰ ਇਹਦੀ ਲੜਕੀ ਤੇ ਇੱਕ ਇੱਕ ਲੜਕੀ ਦੇ, ਟੋਟਲ ਸੈਂਤੀ ਮੁਕੱਦਮੇ ਦਰਜ ਆ। ਜਿਹੜਾ ਇਹਨਾਂ ਨੂੰ ਅਸੀਂ ਪਹਿਲੋਂ ਵੀ ਵਾਰਨ ਕੀਤਾ ਸੀ ਵੀ ਤੁਸੀਂ ਆਪਣੀਆਂ ਜਿਹੜੀਆਂ ਮੁੱਖ ਧਾਰਾ ਦੇ ਵਿੱਚ ਆ ਜਾਓ, ਅਜਿਹਾ ਚੀਜ਼ ਨਾ ਕਰੋ ਜਿਹੜਾ ਤੁਸੀਂ ਸਮਾਜ ਨੂੰ, ਸਾਡੇ ਬੱਚਿਆਂ ਨੂੰ ਜਿਹੜਾ ਕੋਹੜ ਰੂਪੀ ਜਿਹੜਾ ਤੁਸੀਂ ਦੇ ਰਹੇ ਜ਼ਹਿਰ, ਇਹ ਇੱਕ ਦਿਨ ਤੁਹਾਡੇ ਲਈ ਖਤਰਨਾਕ ਬਣਨਾ। ਔਰ ਸਾਰਾ ਇਸ ਤਹਿਤ ਵੀ ਅਸੀਂ ਸਾਰਾ ਪ੍ਰੋਸੀਜਰ ਅਡਾਪਟ ਕਰਦੇ ਹੋਏ ਜਿਹੜਾ ਅੱਜ ਅਸੀਂ ਅੱਜ ਸਾਰਾ ਅ, ਸਿਵਲ ਪ੍ਰਸ਼ਾਸਨ ਔਰ ਅਸੀਂ ਪੁਲਿਸ ਪ੍ਰਸ਼ਾਸਨ ਇਕੱਠੇ ਹੋ ਕੇ ਆਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਜਿਹੜਾ ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਜਿਹੜੀਆਂ ਪਾਈਪਲਾਈਨ ਦੇ ਵਿੱਚ ਬਹੁਤ ਸਾਰੀਆਂ ਸਾਡੇ ਪਰ- ਅ, ਹੈਗੀਆਂ ਪ੍ਰਾਪਰਟੀਆਂ, ਉਹਨੂੰ ਵੀ ਅਸੀਂ ਕਰਦੇ ਰਵਾਂਗੇ। ਔਰ ਅਸੀਂ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਸੀਂ ਤੁਹਾਨੂੰ ਇਸ ਤਰੀਕੇ ਨਾਲ ਜੇ ਤੁਸੀਂ ਇਹ ਕੰਮ ਨਹੀਂ ਛੱਡੋਗੇ, ਮੁੱਖ ਧਾਰਾ ਦੇ ਵਿੱਚ ਨਹੀਂ ਆਓਗੇ, ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਕੋਹੜ ਰੂਪੀ ਤੁਸੀਂ ਵਰਤੋਗੇ ਤੇ ਅਸੀਂ ਤੁਹਾਨੂੰ ਵੀ ਚੈਨ ਨਾਲ ਨਹੀਂ ਬੈਠਣ ਦੇਵਾਂਗੇ।
ਸਰ, ਜਿਸ ਤਰ੍ਹਾਂ ਇਹ ਪ੍ਰਾਪਰਟੀ ਡਿਮੋਲਿਸ਼ ਕੀਤੀ ਜਾ ਰਹੀ ਹੈ, ਇਸ ਤੋਂ ਹੁਣ ਅਗਲੀ ਕਾਰਵਾਈ ਕੀ ਹੈ? ਕਿਉਂਕਿ ਹੁਣ ਤਾਂ ਇਹ ਡਿਸਟਰੋਏ ਹੋ ਜਾਣੀ ਸਾਰੀ।
ਇਹਦੇ ਵਿੱਚੋਂ ਦੇਖੋ, ਅਗਲੀ ਮੇਨ ਇਹਦਾ ਹੈਗਾ ਜੀ ਮੌਲਕ ਜਿਹੜਾ ਪੰਜਾਬ ਵਕਫ ਬੋਰਡ ਹੈਗਾ ਆ। ਅਸੀਂ ਅੱਜ ਇਹਨਾਂ ਨੂੰ ਲੈਟਰ ਲਿਖਿਆ ਸੀ ਜਿਹਦੀ ਅ, ਦੇ ਤਹਿਤ ਅਸੀਂ ਪ੍ਰੋਪਰ ਪ੍ਰੋਸੀਜਰ ਇਹਨਾਂ ਵੱਲੋਂ ਔਰ ਸਾਡੇ ਵੱਲੋਂ ਜਾਬਤਾ ਪੂਰਾ ਕਰਦੇ ਹੋਏ ਅੱਜ ਇਹਨਾਂ ਨੂੰ ਅਸੀਂ ਕਬਜ਼ਾ ਸੌਂਪ ਦੇਣਾ। ਜਿਹੜਾ ਨੈਕਸਟ ਜਿਹੜਾ ਹੈਗਾ ਈਓ ਵਕਫ ਬੋਰਡ ਸਾਹਿਬ ਤੁਹਾਨੂੰ ਕਲੀਅਰ ਕਰ ਸਕਦੇ ਉਹ ਇਸ ਪ੍ਰਾਪਰਟੀ ਤੇ ਕੀ ਬਣਾਉਣਾ ਚਾਹੁੰਦੇ ਆ।
ਸਰ, ਨਸ਼ਾ ਸੌਦਾਗਰਾਂ ਨੂੰ ਕੀ ਸਹੀ ਅਹ, ਉਪਦੇਸ਼ ਦੇਣਾ ਚਾਹੋਗੇ?
ਨਸ਼ਾ ਸੌਦਾਗਰਾਂ ਨੂੰ ਆਪ ਦੇਖੋ, ਅਸੀਂ ਹੁਣ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਜਿੱਦਾਂ ਦੇਨੋਵਾਲ ਜਿੱਦਾਂ ਹੌਟ ਸਪੌਟ ਸੀ, ਸਾਡਾ ਚੰਡੀਗੜ੍ਹ ਵੀ ਜਿਹੜਾ ਹੌਟ ਸਪੌਟ ਆ, ਇਹਨਾਂ ਨੂੰ ਅਸੀਂ ਕਲੀਅਰ ਕੱਟ ਦੱਸ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਇਦਾਂ ਦੇ ਸਿਸਟਮ ਦੇਖਣ ਨੂੰ ਮਿਲਣਗੇ। ਅਸੀਂ ਆਪਣਾ ਜਾਬਤਾ ਪੂਰਾ ਕਰਕੇ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਅਸੀਂ ਇਸੇ ਤਰ੍ਹਾਂ ਤੁਹਾਡੀਆਂ ਪ੍ਰਾਪਰਟੀਆਂ ਢਾਵਾਂਗੇ, ਜੇ ਤੁਸੀਂ ਇਸ ਤਰੀਕੇ ਦਾ ਆਪਣਾ ਕੰਮ ਕਰਨ ਤੋਂ ਨਹੀਂ ਬਾਜ਼।
Thank you. ਤੁਸੀਂ ਦੇਖਿਆ ਕਿ ਜਿਹੜੀ ਗੱਲਬਾਤ ਕੀਤੀ ਹੈ, ਪ੍ਰਸ਼ਾਸਨ ਅਧਿਕਾਰੀਆਂ ਨੇ ਦੱਸਿਆ ਕਿ ਜਿਹੜੇ ਨਸ਼ਾ ਸੁਦਾਗਰ ਉਹਨਾਂ ਨੂੰ ਇੱਕੋ ਇੱਕ ਸੰਦੇਸ਼ ਹੈ, ਜਾਂ ਤਾਂ ਇਹ ਕੰਮ ਛੱਡ ਦਿਓ ਤੇ ਜਾਂ ਤਾਂ ਜਿੰਨੇ ਵੀ ਨਜਾਇਜ਼ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਹੋਈਆਂ ਹਨ ਉਹਨਾਂ ਨੂੰ ਜਿਹੜੀ ਜਿੰਨੀ ਵੀ ਹੈ ਇਦਾਂ ਦੀਆਂ ਕਾਰਵਾਈਆਂ ਉਹਨਾਂ ਤੇ ਲਗਾਤਾਰ ਹੋਈ ਜਾਣੀਆਂ ਨੇ, ਜੇਕਰ ਤੁਸੀਂ ਇਹ ਕੰਮ ਨਾ ਛੱਡੇ ਤਾਂ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।